ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਅੱਜ ਦੇ ਵਲੌਗ ਦੇ ਵਿੱਚ Canada ਦੇ ਪ੍ਰੋਸੈਸਿੰਗ ਟਾਈਮ ਨੂੰ ਲੈ ਕੇ ਡਿਸਕਸ਼ਨ ਕਰਨਾ ਹੈ। ਭਾਵੇਂ ਤੁਸੀਂ Canada ਦੇ ਲਈ ਫਾਈਲਿੰਗ ਇੰਡੀਆ ਤੋਂ ਕੀਤੀ ਹੈ ਜਾਂ ਪਾਕਿਸਤਾਨ ਤੋਂ ਕੀਤੀ ਹੈ, ਦੁਬਈ ਤੋਂ ਕੀਤੀ ਹੈ, ਆਸਟ੍ਰੇਲੀਆ ਜਾਂ ਯੂਕੇ ਤੋਂ ਫਾਈਲ ਅਪਲਾਈ ਕੀਤੀ ਹੈ, ਤਾਂ ਵੀ ਤੁਹਾਡੇ ਲਈ ਅੱਜ ਦੀ ਵੀਡੀਓ ਇੰਪੋਰਟੈਂਟ ਹੋਣ ਵਾਲੀ ਹੈ। ਨਾਲ ਦੀ ਨਾਲ ਹੀ ਜੇਕਰ ਤੁਸੀਂ Visitor Visa ਅਪਲਾਈ ਕੀਤਾ ਹੈ, Tourist Visa ਅਪਲਾਈ ਕੀਤਾ ਹੈ, ਵਰਕ ਪਰਮਿਟ ਅਪਲਾਈ ਕੀਤਾ ਹੈ ਜਾਂ ਸੁਪਰ Visa ਜਾਂ Study Visa ਅਪਲਾਈ ਕੀਤਾ ਹੈ, ਤਾਂ ਵੀ ਤੁਹਾਡੇ ਲਈ ਅੱਜ ਦੀ ਵੀਡੀਓ ਇੰਪੋਰਟੈਂਟ ਹੋਣ ਵਾਲੀ ਹੈ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਡਿਸਕਸ਼ਨ ਕਰਨਾ ਹੈ ਕਿ ਆਫੀਸ਼ੀਅਲੀ ਟਾਈਮਿੰਗ ਕੀ ਚੱਲ ਰਹੀ ਹੈ canada.ca ਦੇ ਹਿਸਾਬ ਦੇ ਨਾਲ, ਯਾਨੀ ਕਿ Canada ਦੀ ਆਫੀਸ਼ੀਅਲ ਅਨਾਉਂਸਮੈਂਟ ਕੀ ਹੈ ਤੇ ਐਕਚੁਅਲ ਦੇ ਵਿੱਚ ਪ੍ਰੋਸੈਸਿੰਗ ਟਾਈਮ ਕਿੰਨਾ ਲੱਗ ਰਿਹਾ ਹੈ। ਇਸ ਨੂੰ ਲੈ ਕੇ ਡਿਸਕਸ਼ਨ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੀਪਸ ਨੋਟ ਐਸਓਪੀ ਚੱਲ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਵਿਜ਼ਿਟਰ ਜਾਂ Tourist Visa ਦੀ। ਵਿਜ਼ਿਟਰ ਜਾਂ Tourist Visa ਦਾ ਪ੍ਰੋਸੈਸਿੰਗ ਟਾਈਮ ਇੰਡੀਆ ਤੋਂ ਅਗਰ canada.ca ਦੇ ਹਿਸਾਬ ਨਾਲ ਦੇਖਿਆ ਜਾਵੇ ਤੇ 116 ਦਿਨ ਦਾ ਲੱਗ ਰਿਹਾ ਹੈ, ਯਾਨੀ ਤਕਰੀਬਨ 4 ਮਹੀਨੇ ਦੇ ਵਿੱਚ ਰਿਜ਼ਲਟ ਆ ਰਹੇ ਨੇ। ਇਹ ਇੱਕ ਐਵਰੇਜ ਪ੍ਰੋਸੈਸਿੰਗ ਟਾਈਮ ਹੈ ਜਿਹੜਾ canada.ca ਦੇ ਉੱਤੇ ਰਿਫਲੈਕਟ ਕਰ ਰਿਹਾ। ਪਰ ਜੇਕਰ ਔਨ ਐਵਰੇਜ ਪ੍ਰੈਕਟੀਕਲੀ ਜਾਂਦੇ ਆ ਤਾਂ ਤਕਰੀਬਨ 2-2.5 ਮਹੀਨੇ ਦੇ ਵਿੱਚ ਵਿੱਚ ਰਿਜ਼ਲਟ ਜਿਹੜੇ ਹੈ ਉਹ ਦੇਖਣ ਨੂੰ ਮਿਲ ਰਹੇ ਨੇ ਇੰਡੀਆ ਤੋਂ ਖਾਸ ਕਰਕੇ। ਕਿਸੇ ਦਾ ਰਿਜ਼ਲਟ 15-20 ਦਿਨ ਚ ਵੀ ਆ ਰਿਹਾ ਹੈ ਤੇ ਕਿਸੇ ਨੂੰ 4 ਤੋਂ 6 ਮਹੀਨੇ ਦਾ ਟਾਈਮ ਜਿਹੜਾ ਹੈ ਉਹ ਵੀ ਲੱਗ ਰਿਹਾ ਹੈ। ਪਰ ਜੇਕਰ 6 ਮਹੀਨੇ ਤੋਂ ਵੱਧ ਟਾਈਮ ਲੱਗ ਰਿਹਾ ਹੈ ਤਾਂ ਤੁਸੀਂ ਵੈਬ ਫਾਰਮ ਵਗੈਰਾ ਰੇਜ਼ ਕਰੋ ਜਾਂ ਫਾਈਲ ਵਿਡਰਾਅ ਕਰਕੇ ਦੁਬਾਰਾ ਫਾਈਲ ਜਿਹੜੀ ਹੈ ਉਹ ਲੌਜ ਕਰ ਸਕਦੇ ਹੋ। ਉਸ ਤੋਂ ਬਾਅਦ ਗੱਲ ਕਰਦੇ ਹਾਂ ਪਾਕਿਸਤਾਨ ਦੀ। ਪਾਕਿਸਤਾਨ ਤੋਂ ਸਿਰਫ 15 ਦਿਨ ਦੇ ਵਿੱਚ ਰਿਜ਼ਲਟ ਆ ਰਹੇ ਨੇ ਐਜ਼ ਪਰ canada.ca। Practically ਜੇਕਰ ਜਾਈਏ ਤੇ ਵਾਕਈ ਵਿਦਇਨ ਮੰਥ ਰਿਜ਼ਲਟ ਆ ਰਹੇ ਨੇ, ਜੋ ਪਿਛਲੇ ਖਾਸ ਕਰਕੇ ਇੱਕ ਵੀਕ ਦੇ ਵਿੱਚ ਕਾਲਸ ਵਗੈਰਾ ਆਈਆਂ ਨੇ ਉਹਦੇ ਬਿਹਾਫ ਤੇ ਜੇਕਰ ਆਪਾਂ ਡਿਸਾਈਡ ਕਰੀਏ ਤਾਂ। ਉਸ ਤੋਂ ਬਾਅਦ ਗੱਲ ਕਰ ਲੈਂਦੇ ਹਾਂ UAE ਯਾਨੀ ਕਿ ਦੁਬਈ ਦੀ। 23 ਦਿਨ ਦੇ ਵਿੱਚ ਦੁਬਈ ਤੋਂ ਰਿਜ਼ਲਟ ਜਿਹੜਾ ਉਹ ਆ ਰਿਹਾ ਵਿਜ਼ਟਰ ਟੂਰਿਸਟ ਵੀਜ਼ੇ ਦਾ। ਯੂਨਾਈਟਿਡ ਕਿੰਗਡਮ ਯਾਨੀ ਯੂਕੇ ਤੋਂ 386 ਦਿਨ, ਬਹੁਤ ਲੰਮਾ ਪ੍ਰੋਸੈਸਿੰਗ ਟਾਈਮ ਹੈ। ਜੇਕਰ ਤੁਸੀਂ ਯੂਕੇ ਤੋਂ ਫਾਈਲ ਲਗਾਣੀ ਆ ਤੇ ਇੰਡੀਆ ਤੋਂ ਬਿਲੋਂਗ ਕਰਦੇ ਹੋ ਤੇ ਤੁਸੀਂ ਇੰਡੀਆ ਤੋਂ ਵੀ ਆਪਣੇ ਫਾਈਲ ਦਾ ਪ੍ਰੋਸੈਸ ਕਰ ਸਕਦੇ ਹੋ ਯੂਕੇ ਦੀ ਬਜਾਏ। ਜੇਕਰ ਯੂਕੇ ਦੇ ਵਿੱਚ ਕੁਝ ਦਿਨ ਤੁਸੀਂ ਰਹਿਣਾ ਹੈ ਤਾਂ ਵਾਪਸ ਆ ਕੇ ਇੰਡੀਆ ਤੋਂ ਫਾਈਲਿੰਗ ਕਰਿਓ, ਯੂਕੇ ਤੋਂ ਫਾਈਲਿੰਗ ਨਾ ਕਰਿਓ, ਨਹੀਂ ਤਾਂ ਤੁਹਾਨੂੰ ਲੰਮਾ ਸਮਾਂ ਵੇਟ ਕਰਨਾ ਪੈ ਸਕਦਾ ਹੈ। ਈਵਨ ਕਿ ਜੇਕਰ ਤੁਸੀਂ ਉੱਥੇ ਟੂਰਿਸਟ ਜਾਂ Visitor Visa ਤੇ ਹੋ ਤਾਂ ਇਨ ਬਿਟਵੀਨ ਤੁਹਾਡਾ ਸਟੇਟਸ ਜਿਹੜਾ ਉਹ ਵੀ ਇਨਲੀਗਲ ਹੋ ਸਕਦਾ ਹੈ ਤੇ ਰਿਜ਼ਲਟ ਦੇ ਉੱਤੇ ਵੀ ਇੰਪੈਕਟ ਪੈ ਸਕਦਾ ਹੈ।
ਉਸ ਤੋਂ ਬਾਅਦ ਆਸਟ੍ਰੇਲੀਆ ਦੀ ਗੱਲ ਕਰ ਲੈਂਦੇ ਹਾਂ। ਸਿਰਫ 12 ਦਿਨ ਦੇ ਵਿੱਚ ਰਿਜ਼ਲਟ ਜਿਹੜਾ ਉਹ ਆਸਟ੍ਰੇਲੀਆ ਤੋਂ ਆ ਰਿਹਾ। ਸਿੰਗਾਪੁਰ ਤੋਂ 38 ਡੇਜ਼ ਦੇ ਵਿੱਚ Visa ਗ੍ਰਾਂਟ ਹੋ ਰਿਹਾ ਹੈ canada.ca ਦੇ ਹਿਸਾਬ ਦੇ ਨਾਲ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਵਰਕ ਪਰਮਿਟ ਦੀ। ਵਰਕ ਪਰਮਿਟ ਦੇ ਵਿੱਚ ਭਾਵੇਂ ਤੁਸੀਂ Canada ਦੇ ਲਈ spouse open work permit apply ਕੀਤਾ ਹੈ, ਯਾਨੀ ਓਪਨ ਵਰਕ ਪਰਮਿਟ ਅਪਲਾਈ ਕੀਤਾ ਹੈ, ਜਾਂ ਕਲੋਜ਼ ਵਰਕ ਪਰਮਿਟ ਅਪਲਾਈ ਕੀਤਾ, ਜਿਹਨੂੰ LMIA based work permit ਕਹਿੰਦੇ ਆ, ਯਾਨੀ ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ ਵਾਲਾ ਵਰਕ ਪਰਮਿਟ, ਤੁਹਾਡੇ ਲਈ ਆਫੀਸ਼ੀਅਲ ਅਨਾਉਂਸਮੈਂਟ ਜਿਹੜੀ ਹੈ ਉਹ 15 ਵੀਕ ਦੀ ਹੈ, ਯਾਨੀ ਕਿ 15 ਵੀਕ ਦੇ ਵਿੱਚ ਤੁਹਾਡਾ ਰਿਜ਼ਲਟ ਜਿਹੜਾ ਉਹ ਆ ਰਿਹਾ ਹੈ, ਯਾਨੀ ਕਿ Visitor Visa ਦੇ ਬਰਾਬਰ ਹੀ ਹੈ। ਪਰ ਕਦੇ-ਕਦੇ ਇਹਦੇ ਵਿੱਚ ਜ਼ਿਆਦਾ ਟਾਈਮ ਵੀ ਲੱਗ ਸਕਦਾ ਹੈ। ਈਵਨ ਕਿ ਕਈ ਰਿਜ਼ਲਟ ਇਦਾਂ ਦੇ ਵੀ ਹੁੰਦੇ ਆ ਜਿਹੜੇ 7-8 ਮਹੀਨੇ ਤੋਂ ਪੈਂਡਿੰਗ ਨੇ। ਖਾਸ ਕਰਕੇ 2024 ਦੇ ਵਿੱਚ ਜਿਹੜੀਆਂ ਲੋ ਵੇਜ ਦੀਆਂ LMIA ਨੇ, ਉਹਨਾਂ ਨੂੰ ਲੈ ਕੇ ਥੋੜਾ ਜਿਹਾ ਕੰਸਰਨ ਹੈਗਾ ਹੈ। ਤੁਸੀਂ ਵੈਬ ਫਾਰਮ ਰੇਜ਼ ਕਰਕੇ ਆਪਣੇ ਪ੍ਰੋਸੈਸਿੰਗ ਟਾਈਮ ਨੂੰ ਲੈ ਕੇ ਐਮਬੈਸੀ ਨੂੰ ਅਪਡੇਟ ਕਰ ਸਕਦੇ ਹੋ। ਬਾਕੀ ਤੁਸੀਂ LMIA base ਜੇਕਰ ਵਰਕ ਪਰਮਿਟ ਲਗਾਇਆ, ਜੇਕਰ ਤੁਹਾਡਾ ਮੀਡੀਅਮ ਜਾਂ ਹਾਈ ਵੇਜ ਦੀ LMIA ਤਾਂ ਚਾਂਸਸ ਜ਼ਿਆਦਾ ਨੇ, ਪਰ ਲੋ ਵੇਜ ਨੂੰ ਲੈ ਕੇ ਥੋੜਾ ਜਿਹਾ ਕੰਸਰਨ ਹੈਗਾ। ਸਟੱਡੀ ਪਰਮਿਟ ਦੀ ਗੱਲ ਕਰ ਲੈਂਦੇ ਹਾਂ। ਸਟੱਡੀ ਪਰਮਿਟ ਦਾ ਆਫੀਸ਼ੀਅਲ ਅਨਾਉਂਸਮੈਂਟ ਤੇ ਜਾਈਏ ਤਾਂ 15 ਵੀਕ ਦਾ ਟਾਈਮ ਇੰਡੀਆ ਤੋਂ ਲੱਗ ਰਿਹਾ, ਪਾਕਿਸਤਾਨ ਤੋਂ 10 ਵੀਕ ਦਾ ਟਾਈਮ ਲੱਗ ਰਿਹਾ। ਇਹ ਲਗਾਤਾਰ ਇਨਕਰੀਜ਼ ਹੁੰਦਾ ਜਾ ਰਿਹਾ, ਪਰ ਜਿਨ੍ਹਾਂ ਦੇ ਵੀ ਪੈਲ ਵਗੈਰਾ ਐਕਸਪਾਇਰ ਨਹੀਂ ਹੋਏ, ਉਹਨਾਂ ਦਾ ਰਿਜ਼ਲਟ ਟਾਈਮ ਸਿਰ ਆ ਰਿਹਾ। ਕਈਆਂ ਦੇ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਦਾ ਇਸ਼ੂ ਬਣ ਰਿਹਾ, ਸੋ ਉਹ ਇਸ ਚੀਜ਼ ਦਾ ਧਿਆਨ ਜ਼ਰੂਰ ਰੱਖਣ। ਇਸ ਨੂੰ ਲੈ ਕੇ ਰਿਫਿਊਜ਼ਲ ਦੇ ਵੀ ਬਹੁਤ ਜ਼ਿਆਦਾ ਚਾਂਸਸ ਨੇ ਜੇਕਰ ਤੁਹਾਡਾ ਪੈਲ ਐਕਸਪਾਇਰ ਹੋ ਗਿਆ, ਕਿਉਂਕਿ ਜ਼ਿਆਦਾਤਰ ਜਿਹੜੇ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਨੇ ਉਹਨਾਂ ਦੀ ਵੈਲਿਡਿਟੀ 21 ਜਨਵਰੀ 2025 ਨੂੰ ਖਤਮ ਹੋ ਗਈ ਸੀਗੀ। ਸੋ ਜੇਕਰ ਤੁਹਾਨੂੰ ਪੈਲ ਇਸ਼ੂ ਹੋ ਗਿਆ ਤਾਂ ਉਹਨੂੰ ਵੈਬ ਫਾਰਮ ਦੇ ਥਰੂ ਅਪਡੇਟ ਜ਼ਰੂਰ ਕਰ ਲਿਓ। ਪਾਕਿਸਤਾਨ ਤੋਂ 10 ਵੀਕ ਦਾ ਟਾਈਮ ਲੱਗ ਰਿਹਾ। ਹੁਣ ਆਪਾਂ ਆ ਜਾਂਦੇ ਹਾਂ ਵਰਕ ਪਰਮਿਟ ਤੇ। ਵਰਕ ਪਰਮਿਟ ਦੇ ਵਿੱਚ ਭਾਵੇਂ ਤੁਹਾਡਾ ਕਲੋਜ਼ ਵਰਕ ਪਰਮਿਟ ਹੈ ਜਾਂ ਓਪਨ ਵਰਕ ਪਰਮਿਟ ਹੈ, ਦੋਵਾਂ ਕੇਸਿਸ ਦੇ ਵਿੱਚ 20 ਵੀਕ ਦਾ ਟਾਈਮ ਲੱਗ ਰਿਹਾ, ਯਾਨੀ ਕਿ Visitor Visa ਤੋਂ ਜ਼ਿਆਦਾ ਟਾਈਮ ਜਿਹੜਾ ਹੈ ਉਹ ਲੱਗ ਰਿਹਾ ਵਰਕ ਪਰਮਿਟ ਨੂੰ। ਖਾਸ ਕਰਕੇ LMIA ਦਾ ਜੇਕਰ ਵਰਕ ਪਰਮਿਟ ਲਗਾਇਆ ਹੈ ਤੁਸੀਂ, ਤਾਂ ਉਹਦੇ ਵਿੱਚ ਜਿਹੜੇ ਪ੍ਰਾਇਓਰਟਾਈਜ਼ ਸੈਕਟਰ ਨੇ ਜਾਂ ਜਿਹੜੇ ਐਸੈਂਸ਼ੀਅਲ ਸਰਵਿਸਿਜ਼ ਨੇ, ਉਹਦੇ ਵਿੱਚ ਥੋੜਾ ਰਿਜ਼ਲਟ ਫਾਸਟ ਹੈ, ਬਟ ਆਮ ਤੌਰ ਤੇ ਜਿਹੜੀਆਂ ਨਾਰਮਲ ਪ੍ਰੋਸੈਸਿੰਗ ਹੈ ਉਹ 20 ਵੀਕ ਤੋਂ ਵੀ ਕਈ ਵਾਰ ਜ਼ਿਆਦਾ ਲੱਗ ਜਾਂਦਾ। ਜੇਕਰ ਇਹਨੂੰ on average processing time practical ਤੇ ਜਾਂਦੇ ਆ ਤਾਂ ਪ੍ਰੈਕਟੀਕਲ ਇਹਦੇ ਵਿੱਚ ਟਾਈਮ ਜਿਹੜਾ ਉਹ ਤਕਰੀਬਨ 4 ਮਹੀਨੇ ਦਾ, 3.5 4 ਮਹੀਨੇ ਦਾ ਲੱਗ ਰਿਹਾ। ਕਈ ਕੇਸਸ ਜਿਹੜੇ ਨੇ ਉਹ 7-8 ਮਹੀਨੇ ਤੋਂ ਵੀ ਜ਼ਿਆਦਾ ਹੋ ਗਿਆ ਪੈਂਡਿੰਗ ਪਏ ਨੇ। ਉਹਨਾਂ ਨੂੰ ਜ਼ਰੂਰ ਆਪਣੀ LMIA ਦੇ ਉੱਤੇ ਵਿਚਾਰ ਕਰਨੀ ਚਾਹੀਦੀ, ਖਾਸ ਕਰਕੇ ਜੇਕਰ ਲੋ ਵੇਜ LMIA। ਚਲੋ ਹੁਣ ਆਪਾਂ ਆ ਜਾਂਦੇ ਆ ਪ੍ਰੋਸੈਸਿੰਗ ਟਾਈਮ ਵਰਕ ਪਰਮਿਟ ਦਾ ਪਾਕਿਸਤਾਨ ਤੋਂ। ਪਾਕਿਸਤਾਨ ਤੋਂ ਪ੍ਰੋਸੈਸਿੰਗ ਟਾਈਮ ਜਿਹੜਾ ਉਹ 8 ਵੀਕ ਦਾ ਲੱਗ ਰਿਹਾ। ਉਸ ਤੋਂ ਬਾਅਦ ਦੁਬਈ ਤੋਂ 13 ਵੀਕ ਦਾ ਲੱਗ ਰਿਹਾ, 14 ਵੀਕ ਦਾ ਯੂਕੇ ਤੋਂ ਲੱਗ ਰਿਹਾ, ਸਿੰਗਾਪੁਰ ਤੋਂ 13 ਵੀਕ ਦਾ ਲੱਗ ਰਿਹਾ, ਆਸਟ੍ਰੇਲੀਆ ਤੋਂ 7 ਵੀਕ ਦਾ ਟਾਈਮ ਲੱਗ ਰਿਹਾ ਹੈ, ਸੋ ਜੇਕਰ ਤੁਸੀਂ ਵਰਕ ਪਰਮਿਟ ਦੀ ਫਾਈਲ ਲਗਾਈ ਹੈ ਤਾਂ LMIA ਨੂੰ ਜ਼ਰੂਰ ਧਿਆਨ ਵਿੱਚ ਰੱਖਿਓ, ਕਿਉਂਕਿ LMIA ਦੀ ਮੈਪਿੰਗ ਦੁਬਾਰਾ ਹੋ ਰਹੀ ਹੈ, ਕਿਉਂਕਿ ਜਿਹੜੇ ਕਰੰਟ ਸਰਕਮਸਟੈਂਸਸ ਨੇ ਉਹਨਾਂ ਦੇ ਬਿਹਾਫ ਦੇ ਉੱਤੇ ਪੁਰਾਣੀਆਂ ਫਾਈਲਸ ਨੂੰ ਵੀ ਕਈਆਂ ਨੂੰ ਰਿਫਿਊਜ਼ ਕੀਤਾ ਜਾ ਰਿਹਾ। ਖਾਸ ਕਰਕੇ ਜਿਵੇਂ ਸਪਾਊਸ ਓਪਨ ਵਰਕ ਪਰਮਿਟ ਦੇ ਕੇਸ ਦੇ ਵਿੱਚ ਜੇਕਰ ਸਟੱਡੀ ਵਗੈਰਾ ਕਿਸੇ ਦੀ 16 ਮਹੀਨੇ ਤੋਂ ਘੱਟ ਦੀ ਪਈ ਹੋਈ ਹੈ ਤਾਂ ਉਸ ਕੇਸ 'ਚ ਵੀ ਰਿਫਿਊਜ਼ਲ ਆ ਰਹੇ ਨੇ ਤੇ ਕਿਹਾ ਜਾ ਰਿਹਾ ਕਿ ਇੰਟਰਨੈਸ਼ਨਲ ਮੋਬਿਲਿਟੀ ਪ੍ਰੋਗਰਾਮ ਦੇ ਅੰਡਰ ਤੁਸੀਂ ਜਿਹੜੀ ਫਾਈਲ ਲਗਾਈ ਹੈ ਉਹਦੇ ਲਈ ਤੁਸੀਂ ਐਲੀਜੀਬਲ ਨਹੀਂ ਹੈਗੇ। ਹੁਣ ਆਪਾਂ ਇਹਨੇ ਸੁਪਰ Visa ਤੇ ਜਿਹੜਾ ਪੇਰੈਂਟਸ ਤੇ ਗ੍ਰੈਂਡ ਪੇਰੈਂਟਸ ਦਾ Visa ਹੁੰਦਾ ਹੈ, 125 ਦਿਨ ਦਾ ਟਾਈਮ ਇੰਡੀਆ ਤੋਂ ਲੱਗ ਰਿਹਾ ਤੇ 89 ਡੇਜ਼ ਦਾ ਟਾਈਮ ਜਿਹੜਾ ਉਹ ਪਾਕਿਸਤਾਨ ਤੋਂ ਲੱਗ ਰਿਹਾ ਹੈ ਸੁਪਰ Visa ਦੇ ਕੇਸ ਦੇ ਵਿੱਚ। ਪ੍ਰੈਕਟੀਕਲੀ ਜੇਕਰ ਆਪਾਂ ਜਾਂਦੇ ਹਾਂ ਤਾਂ ਤਕਰੀਬਨ 3 ਮਹੀਨੇ ਜਾਂ 3.5 ਮਹੀਨੇ ਦੇ ਵਿੱਚ ਰਿਜ਼ਲਟ ਜਿਹੜੇ ਔਨ ਐਵਰੇਜ ਇੰਡੀਆ ਤੋਂ ਇਹਦੇ ਦੇਖਣ ਨੂੰ ਮਿਲ ਰਿਹਾ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਇਹ ਜਿਹੜਾ ਪ੍ਰੋਸੈਸਿੰਗ ਟਾਈਮ ਤੁਹਾਡੇ ਨਾਲ ਡਿਸਕਸ ਕੀਤਾ, ਇਹ ਆਫਟਰ Biometric ਹੈ। ਜੇਕਰ ਫਰੈਸ਼ ਫਾਈਲ ਤੁਸੀਂ ਲਗਾਈ ਹੈ ਤਾਂ ਜਿਸ ਦਿਨ ਤੁਹਾਡੇ Biometric ਹੁੰਦੇ ਆ ਉਸ ਦਿਨ ਤੋਂ ਤੁਹਾਡਾ ਪ੍ਰੋਸੈਸਿੰਗ ਟਾਈਮ ਕਾਊਂਟ ਹੋਏਗਾ। ਜੇਕਰ ਰਿਫਿਊਜ਼ਲ ਤੋਂ ਬਾਅਦ ਫਾਈਲਿੰਗ ਕੀਤੀ ਹੈ ਤੇ ਜਿਸ ਦਿਨ ਤੁਹਾਡੀ Biometric ਅਪਡੇਟ ਹੁੰਦੇ ਆ ਉਸ ਦਿਨ ਤੋਂ ਪ੍ਰੋਸੈਸਿੰਗ ਟਾਈਮ ਕਾਊਂਟ ਹੋਏਗਾ। ਉਮੀਦ ਕਰਦਾ ਹਾਂ ਵੀਡੀਓ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੁਹਾਡਾ ਆਪਣਾ ਚੈਨਲ ਹੈ ਜਿੱਥੇ ਤੁਹਾਡੀ ਗੱਲ ਹੁੰਦੀ ਹੈ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕਿ ਤੁਸੀਂ ਸਾਡਾ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।